ਜਦੋਂ ਬਈ ਪੀਓਪੀ ਕਰਵਾਉਣੇ ਆ ਤੇ ਜ਼ਰੂਰ ਧਿਆਨ ਰੱਖੋ ਵੀ ਜਾਂ ਤਾਂ ਚੰਗੇ ਮਿਸਤਰੀ ਤੋਂ ਕਰਵਾਓ ਕੰਮ, ਤੇ ਕਿਉਂਕਿ ਇਹ ਕਈ ਵਾਰ ਨਾ ਐਵੇਂ ਵੀ ਹੁੰਦਾ ਗਾ ਵੀ ਹਵਾ ਜਦੋਂ ਭਰ ਜਾਂਦੀ ਹੈਗੀ ਹੈ, ਜਦੋਂ ਮਤਲਬ ਕਿ ਕਈ ਵਾਰ ਇਹ ਚੰਗਾ ਕੰਮ ਨਹੀਂ ਕਰਦੇ ਤੇ ਉਹ ਹਵਾ ਭਰ ਜਾਂਦੀ ਹੈਗੀ ਹੈ ਤੇ ਬਾਅਦ ਵਿੱਚ ਇਹ ਡਿੱਗਣ ਦਾ ਕਾਰਨ ਬਣ ਜਾਂਦੀ ਹੈਗੀ ਹੈ, ਜਾਂ ਮਤਲਬ ਕਿ ਸ਼ੋਰੇ ਕਰਕੇ ਵੀ ਹੋ ਜਾਂਦਾ ਗਾ। ਇਸੇ ਕਰਕੇ ਲੋਕ ਜੋ ਹੈਗੀ ਆ ਪਰਮਾਤਮਾ ਵੱਲੋਂ ਤੇ ਕੁਦਰਤ ਵੱਲੋਂ ਟੁੱਟ ਕੇ ਫੈਸ਼ਨ ਡਿਜ਼ਾਈਨਾਂ ਦੇ ਵਿੱਚ ਪੈ ਗਏ ਆ, ਪਰ ਜੋ ਕੁਦਰਤੀ ਸਿਸਟਮ ਆ ਉਹਦੇ ਵਰਗੀ ਨਹੀਂ ਰੀਸ ਹੁੰਦੀ, ਹੈ ਨਾ। ਤੇ ਇਸੇ ਕਰਕੇ ਜੋ ਕੀ ਆ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਹੈਗਾ। ਜਿੱਥੇ ਮਤਲਬ ਕਿ ਤੁਹਾਡਾ ਕਮਰਾ ਹੈਗਾ, ਬੈੱਡ ਜਾਂ ਮਤਲਬ ਕਿ ਕੁਝ ਵੀ ਹੈਗਾ, ਉੱਥੇ ਅੰਦਰ ਤਾਂ ਲਵਾਓ ਨਾ, ਉੱਪਰ ਲਵਾਓ ਨਾ, ਕਿਉਂਕਿ ਇਹ ਨੁਕਸਾਨ ਵਾਲਾ ਕੰਮ ਆ। ਦੇਖੋ, ਡਿੱਗ ਪਈ ਆ ਤੇ ਬਾਅਦ ਵਿੱਚ ਇਹ ਕਿੰਨੀ ਕਿੰਨੀ ਮੋਟੀ ਪਰਤ ਚੜ੍ਹੀ ਹੁੰਦੀ ਆ ਤੇ ਜੋ ਕਿ ਪੱਥਰ ਦਾ ਇੱਕ ਰੂਪ ਲੈ ਲੈਂਦੀ ਆ, ਬਹੁਤ ਇੱਕ ਨੁਕਸਾਨ ਵਾਲਾ ਕੰਮ ਬਣ ਜਾਂਦੀ ਆ। ਇਸੇ ਕਰਕੇ ਪੀਓਪੀ ਕਰਵਾਉਂਦੇ ਸਮੇਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈਗਾ। ਜਾਂ ਤਾਂ ਚੰਗੇ ਮਿਸਤਰੀ ਤੋਂ, ਜਾਂ ਮਤਲਬ ਕਿ ਹਵਾ ਭਰਨ ਦਾ ਸਿਸਟਮ, ਜਾਂ ਮਤਲਬ ਕਿ ਇਹ ਸ਼ੋਰਾ ਸ਼ੂਰਾ ਜਿੱਥੇ ਹੈਗਾ ਗਾ ਉੱਥੇ ਮਤਲਬ ਕਿ ਜ਼ਰੂਰ ਧਿਆਨ ਰੱਖੋ ਵੀ ਲਵਾਓ ਹੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।